स्लाइडर में जो हमारी इमेजेस होती हैं, वो स्लाइड होती है, उनमें जो यूजर। ਮੈਂ ਹੁਣ ਤੱਕ ਕਈ ਬੱਚਿਆਂ ਨੂੰ IT the skills ਦੇ ਚੁੱਕਿਆ ਹਾਂ। ਮੇਰਾ ਮੇਨ ਏਜੰਡਾ ਹੈ ਕਿ ਜੋ ਛੋਟੇ ਛੋਟੇ ਬੱਚੇ ਹੈ, ਜੋ ਸਕੂਲ ਵਿੱਚ ਪੜ੍ਹ ਰਹੇ ਹੈ, ਉਹਨਾਂ ਨੂੰ ਛੋਟੀ ਉਮਰ 'ਚ ਹੀ ਕੰਪਿਊਟਰ ਸਿਖਾ ਕੇ ਉਹਨਾਂ ਜਿਹੜਾ ਫਿਊਚਰ ਹੈ, ਉਹਨੂੰ ਸਕਸੈਸਫੁਲ ਬਣਾ ਦੇਵਾਂ। ਹੁਣ ਤੱਕ ਅਸੀਂ ਬਹੁਤ ਸਾਰੀ ਵੈਬਸਾਈਟਸ ਕ੍ਰੀਏਟ ਕੀਤੀਆਂ ਹੋਈਆਂ ਨੇ। ਹੁਣ ਤੱਕ ਆਪਾਂ ਤਿੰਨ ਵੈਬਸਾਈਟਸ ਕ੍ਰੀਏਟ ਕਰ ਚੁੱਕੇ ਹਾਂ।
ਕਿਹੜੀ ਕਿਹੜੀ?
ਇੱਕ ਹੈ ਨਵਕਿਰਨ ਐਜੂਕੇਸ਼ਨ ਤੇ ਪੰਜਾਬ ਐਜੂਕੇਸ਼ਨ।
ਕਿੰਨੇ ਕੁ ਬੱਚਿਆਂ ਨੂੰ ਸਿਖਲਾਈ ਦੇ ਚੁੱਕੇ ਹੋ ਹੁਣ ਤੱਕ?
ਹੁਣ ਤੱਕ ਮੈਂ 100 ਤੋਂ ਜ਼ਿਆਦਾ ਬੱਚਿਆਂ ਨੂੰ ਟ੍ਰੇਨਿੰਗ ਸਕਿੱਲਸ ਪ੍ਰੋਵਾਈਡ ਕਰ ਚੁੱਕਿਆ ਹਾਂ। ਅੱਗੇ ਮੈਂ ਹੁਣ ਸਟੱਡੀ ਬੇਸ ਇੱਕ ਐਪ ਬਣਾਉਣਾ ਚਾਹੁੰਦਾ, ਜਿਸ 'ਚ ਬੱਚਿਆਂ ਨੂੰ ਸਾਰਾ ਮਟੀਰੀਅਲ A to Z ਉਹ ਐਪ 'ਚ ਪ੍ਰੋਵਾਈਡ ਹੋ ਸਕੇ, ਜਿਸ ਨਾਲ ਉਹ ਪ੍ਰੈਕਟਿਸ ਵੀ ਈਜ਼ੀਲੀ ਕਰ ਸਕਣ। ਉਹ ਸਾਰਾ IT ਦੇ ਬੇਸ ਹੋਊਗਾ। ਮਿਅੰਕ ਬਾਂਸਲ।
ਕੀ ਕਹਿਣਾ ਚਾਹੁੰਦਾ ਬੇਟਾ, ਮਤਲਬ ਕਿ ਤੁਸੀਂ IT ਸਿਖਾ ਰਹੇ ਹੋ ਬੱਚਿਆਂ ਨੂੰ, ਕਿੰਨੇ ਕੁ ਬੱਚਿਆਂ ਨੂੰ ਸਿਖਲਾਈ ਦੇ ਚੁੱਕੇ ਹੋ? ਤੁਹਾਡਾ ਏਜੰਡਾ ਕੀ ਸੀ, ਕਦ ਤੋਂ ਸਿਖਲਾਈ ਦੇ ਰਹੇ ਹੋ?
ਮੈਂ ਹੁਣ ਤੱਕ ਕਈ ਬੱਚਿਆਂ ਨੂੰ IT the skills ਦੇ ਚੁੱਕਿਆ ਹਾਂ। ਮੇਰਾ ਮੇਨ ਏਜੰਡਾ ਹੈ ਕਿ ਜੋ ਛੋਟੇ ਛੋਟੇ ਬੱਚੇ ਹੈ, ਜੋ ਸਕੂਲ ਵਿੱਚ ਪੜ੍ਹ ਰਹੇ ਹੈ, ਉਹਨਾਂ ਨੂੰ ਛੋਟੀ ਉਮਰ 'ਚ ਹੀ ਕੰਪਿਊਟਰ ਸਿਖਾ ਕੇ ਉਹਨਾਂ ਜਿਹੜਾ ਫਿਊਚਰ ਹੈ, ਉਹਨੂੰ ਸਕਸੈਸਫੁਲ ਬਣਾ ਦੇਵਾਂ, ਜਿਸ ਨਾਲ ਉਹ ਬਾਹਰ ਦੇਸ਼ ਵਿੱਚ ਨਹੀਂ ਜਾਣਗੇ ਤੇ ਸਾਡੇ ਧੂਰੀ ਵਿੱਚ ਹੀ ਰਹਿਣਗੇ ਤੇ ਉਹ ਕੰਪਨੀਆਂ ਖੋਲ੍ਹਣਗੇ, ਜਿਸ ਨਾਲ ਸਾਡਾ ਧੂਰੀ ਅੱਗੇ ਵਧੂਗਾ।
ਕਿੰਨੇ ਕੁ ਬੱਚਿਆਂ ਨੂੰ ਸਿਖਲਾਈ ਦੇ ਚੁੱਕੇ ਹੋ ਹੁਣ ਤੱਕ?
ਹੁਣ ਤੱਕ ਮੈਂ 100 ਤੋਂ ਜ਼ਿਆਦਾ ਬੱਚਿਆਂ ਨੂੰ ਟ੍ਰੇਨਿੰਗ ਸਕਿੱਲਸ ਪ੍ਰੋਵਾਈਡ ਕਰ ਚੁੱਕਿਆ ਹਾਂ।
ਨੌਜਵਾਨਾਂ ਨੂੰ क्या ਸੁਨੇਹਾ ਦੇਣਾ ਚਾਹੋਗੇ ਆਪ?
मैं यही कहना चाहूँगा कि जो बाहर विदेश लोग जा रहे हैं, वो इन धूरी में ही, हमारे पंजाब में ही रहकर IT पे वर्क करके अपने पंजाब को ही ग्रो करे। आगे जाके जो हमारा इंडिया है, वो इतना ग्रो हो जाएगा कि जो विदेश के लोग हैं, वो इंडिया में शिफ्ट करने लग जाएंगे।
ਹਜੇ ਤੱਕ ਕਿੰਨੇ ਐਪ ਬਣਾ ਚੁੱਕੇ ਹੋ ਤੁਸੀਂ?
ਹੁਣ ਤੱਕ ਅਸੀਂ ਬਹੁਤ ਸਾਰੀ ਵੈਬਸਾਈਟਸ ਕ੍ਰੀਏਟ ਕੀਤੀਆਂ ਹੋਈਆਂ ਨੇ। ਹੁਣ ਤੱਕ ਆਪਾਂ ਤਿੰਨ ਵੈਬਸਾਈਟਸ ਕ੍ਰੀਏਟ ਕਰ ਚੁੱਕੇ ਹਾਂ।
ਕਿਹੜੀ ਕਿਹੜੀ?
ਇੱਕ ਹੈ ਨਵਕਿਰਨ ਐਜੂਕੇਸ਼ਨ ਤੇ ਪੰਜਾਬ ਐਜੂਕੇਸ਼ਨ।
ਅੱਛਾ, ਅੱਗੇ ਕੀ ਉਹ ਹੈ ਬਣਾਉਣ ਦਾ, ਕਿਹੜੀ ਐਪ ਬਣਾਉਣ ਦਾ ਹੈ ਸੋਚਿਆ ਹੁਣ?
ਅੱਗੇ ਮੈਂ ਹੁਣ ਸਟੱਡੀ ਬੇਸ ਇੱਕ ਐਪ ਬਣਾਉਣਾ ਚਾਹੁੰਦਾ, ਜਿਸ 'ਚ ਬੱਚਿਆਂ ਨੂੰ ਸਾਰਾ ਮਟੀਰੀਅਲ A to Z ਉਹ ਐਪ 'ਚ ਪ੍ਰੋਵਾਈਡ ਹੋ ਸਕੇ, ਜਿਸ ਨਾਲ ਉਹ ਪ੍ਰੈਕਟਿਸ ਵੀ ਈਜ਼ੀਲੀ ਕਰ ਸਕਣ। ਉਹ ਸਾਰਾ IT ਦੇ ਬੇਸ ਹੋਊਗਾ।
HTML ਜਿਹੜਾ ਹੈਗਾ, ਉਹਦੇ ਥਰੂ ਕੀ ਕੀ ਕੀਤਾ ਹੁਣ ਤੱਕ?
HTML ਨਾਲ ਅਸੀਂ ਹੁਣ ਤੱਕ ਬਹੁਤ ਵੈਬਸਾਈਟਸ ਕ੍ਰੀਏਟ ਕਰ ਚੁੱਕੇ ਹਾਂ। HTML ਇੱਕ ਸਭ ਤੋਂ ਬੇਸਿਕ ਲੈਂਗੁਏਜ ਹੈ, ਜਿਸ ਨਾਲ ਜੋ ਤੁਸੀਂ ਵੈਬਸਾਈਟ ਅੱਜ ਦੇਖਦੇ ਹੋ, HTML ਨਾਲ ਹੀ ਬਣਦੀਆਂ ਹਨ।
ਸਾਹਿਲ, ਕੀ ਕਹਿਣਾ ਚਾਹੁੰਦਾ, ਮਤਲਬ ਕਿ ਇਸ ਬੱਚੇ ਤੋਂ ਟ੍ਰੇਨਿੰਗ ਲੈ ਰਹੇ ਹੋ, ਕਿਹੜੀ ਕਲਾਸ ਪੜ੍ਹਦੇ ਸੀ?
ਮੈਂ ਨੌਵੀਂ ਕਲਾਸ 'ਚ ਪੜ੍ਹਦਾ ਗਾ ਜੀ ਅਤੇ ਮੈਨੂੰ ਵਧੀਆ ਲੱਗ ਰਿਹਾ ਕਿ ਮੈਂ ਇੱਕ ਅੱਠਵੀਂ ਜਮਾਤ ਦੇ ਵਿਦਿਆਰਥੀ ਤੋਂ HTML ਬਾਰੇ ਜਾਣ ਰਿਹਾ ਗਾ ਅਤੇ ਮੈਨੂੰ ਵਧੀਆ ਲੱਗ ਰਿਹਾ ਗਾ। ਅਤੇ ਬਾਹਰ ਜਿਹੜੇ ਨੌਜਵਾਨ ਜਾ ਰਹੇ ਨੇਗੇ, ਉਹ ਕਿਉਂ ਜਾ ਰਹੇ ਨੇਗੇ? ਵਜ੍ਹਾ ਇਹ ਹੈ ਵੀ ਧੂਰੀ ਦੇ ਵਿੱਚ ਕੋਈ ਵੀ ਕੰਪਨੀ ਨਹੀਂ ਹੈਗੀ, IT company ਨਹੀਂ ਹੈਗੀ, ਜਾਂ ਧੂਰੀ ਦੇ ਵਿੱਚ ਕੋਈ ਵੀ ਉਹ ਵਪਾਰ ਕਰਨ ਦੀ ਉਹ ਨਹੀਂ ਹੈਗੀ ਗੀ ਵੀ ਉਹ ਬਾਹਰ ਜਾਂਦੇ ਆ, ਬਾਹਰ ਜਾ ਕੇ ਵੱਸ ਜਾਣਗੇ ਅਤੇ ਵਪਾਰ ਵਧੀਆ ਕਰਨਗੇ। ਇੱਥੋਂ 80-80 ਲੱਖ ਰੁਪਈਆ ਲਾ ਕੇ ਬਾਹਰ ਜਾਂਦੇ ਨੇਗੇ। ਘਰ ਦੇ ਕਿਵੇਂ ਕਮਾਉਂਦੇ ਨੇ ਪੈਸਾ, ਉਹ ਪੈਸਾ ਆਪਦੇ 'ਤੇ ਲਾ ਕੇ ਉਹ ਬਾਹਰ ਜਾਂਦੇ ਆ। ਵਜ੍ਹਾ ਕੀ ਆ? ਧੂਰੀ ਦੇ ਵਿੱਚ ਉਹ IT company ਨਹੀਂ ਹੈਗੀ ਜੋ ਆਹ ਪੂਰਾ ਕਰਨਗੇ ਇਹਨਾਂ ਆਹੀ ਸੁਪਨਾ।
ਸਿਮਰਨ, ਕੀ ਕਹੋਗੇ ਤੁਸੀਂ, ਬੱਚੇ ਤੋਂ ਟ੍ਰੇਨਿੰਗ ਲੈ ਰਹੇ ਹੋ, ਹੁਣ ਕਿੰਨਾ ਟਾਈਮ ਹੋਗਾ ਟ੍ਰੇਨਿੰਗ ਲੈਂਦੇ ਨੂੰ?
ਸਰ, ਕਾਫੀ ਟਾਈਮ ਹੋ ਗਿਆ ਟ੍ਰੇਨਿੰਗ ਲੈਂਦੇ ਨੂੰ ਤਾਂ, ਲੇਕਿਨ ਬਹੁਤ ਵਧੀਆ ਲੱਗ ਰਿਹਾ ਹੈਗਾ ਵੀ ਸਾਨੂੰ ਇੱਕ ਅੱਠਵੀਂ ਕਲਾਸ ਦਾ ਬੱਚਾ ਵੀ ਸਿਖਾ ਰਿਹਾ ਗਾ ਵੀ IT skills.
ਕਿਵੇਂ ਲੱਗਦਾ, ਮਤਲਬ ਕਿ ਅੱਗੇ ਜਾ ਕੇ ਕੀ ਸੋਚਿਆ ਉਸਨੇ?
ਵੀ ਸਰ, ਇੱਕ ਵਧੀਆ ਕੰਪਨੀ ਦੇ ਵਿੱਚ ਜੋਬ ਕਰੀਏ, ਸਾਡੇ ਧੂਰੀ ਦੇ ਵਿੱਚ ਡਿਵੈਲਪਮੈਂਟ ਹੋਊਗੀ ਤਾਂ ਅਸੀਂ ਧੂਰੀ ਦੇ ਵਿੱਚ ਹੀ ਰਹਿ ਕੇ ਆਪਾਂ ਆਪਣਾ ਵਧੀਆ ਸਕਿੱਲਸ ਪ੍ਰੋਵਾਈਡ ਕਰਵਾ ਸਕਦੇ ਹਾਂ ਦੂਸਰੇ ਬੱਚਿਆਂ ਨੂੰ ਅਤੇ ਬੇਰੁਜ਼ਗਾਰੀ ਵੀ ਥੋੜ੍ਹੀ ਜਿਹੀ ਘੱਟ ਜੂ।
ਨੌਜਵਾਨਾਂ ਨੂੰ ਕੀ ਸੁਨੇਹਾ ਦਵੋਗੇ?
ਵੀ।
ਕਿਸ਼ਾਨਾ।
ਤੁਸੀਂ ਕਿਹੜੀ ਕਲਾਸ ਪੜ੍ਹਦਾ?
ਨੌਵੀਂ ਕਲਾਸ 'ਚ।
ਨੌਵੀਂ 'ਚ। ਕੀ ਕਹਿਣਾ ਚਾਹੁੰਦਾ, ਮਤਲਬ ਕਿ ਬੇਟਾ ਅਸੀਂ ਆ ਬੱਚਿਆਂ ਨੂੰ IT ਸਿਖਾ ਰਹੇ ਹੋ, ਕਿਵੇਂ ਲੱਗਦਾ ਹੈ?
ਸਰ, ਮੈਂ ਜਿਹੜਾ ਕਰੋਨਾ ਟਾਈਮ 'ਚ ਔਨਲਾਈਨ ਕਲਾਸਿਸ ਲੱਗਦੀਆਂ ਸੀਗੀਆਂ, ਉਸ ਵਕਤ ਮੈਨੂੰ ਲੱਗਿਆ, ਮੈਨੂੰ IT ਦੇ ਵਿੱਚ ਇੰਟਰਸਟ ਜਗਿਆ। ਫਿਰ ਮੇਰੇ ਨਾਲ ਮਿਅੰਕ ਵੀ ਆਇਆ। ਫਿਰ ਅਸੀਂ ਦੋਨਾਂ ਨੇ ਸੋਚਿਆ ਕਿ ਕਿਉਂ ਨਾ ਅਸੀਂ ਇਹ IT the skills ਦੂਜੇ ਨੂੰ ਪ੍ਰੋਵਾਈਡ ਕਰਨ। ਮੈਨੂੰ IT the skills ਦੂਜੇ ਨੂੰ ਪ੍ਰੋਵਾਈਡ ਕਰਨ ਵਿੱਚ ਕਾਫੀ ਵਧੀਆ ਲੱਗਦਾ ਕਿ ਹਾਂ, ਸਾਡੇ ਧੂਰੀ ਦੇ ਨੌਜਵਾਨ ਵੀ ਬਾਹਰ ਵਿਦੇਸ਼ਾਂ 'ਤੇ ਨਾ ਜਾ ਕਰ ਇੱਧਰ ਹੀ ਧੂਰੀ ਵਿੱਚ ਸਾਡੇ ਤੋਂ IT the skills ਲੈਣ।
ਕਿਹੜੇ ਕਿਹੜੇ ਐਪ ਤਿਆਰ ਕਰ ਚੁੱਕੇ ਹੋ ਹੁਣ ਤੱਕ?
ਸਰ ਨੇ ਹਜੇ ਤੱਕ ਕਾਫੀ ਸਾਰੀ ਵੈਬਸਾਈਟਸ 'ਤੇ ਐਪ ਕ੍ਰੀਏਟ ਕੀਤੀਆਂ ਨੇ, ਜਿਵੇਂ ਕਿ ਇੱਕ ਪੰਜਾਬ ਐਜੂਕੇਸ਼ਨ ਨਾਮ ਦੀ ਹੈਗੀ ਹੈ ਵੈਬਸਾਈਟ, ਉਹਦੇ ਵਿੱਚ ਸਾਨੇ ਕਾਫੀ ਜ਼ਿਆਦਾ ਸਟੱਡੀ ਮਟੀਰੀਅਲ ਰੱਖਿਆ, ਉਹਦੇ ਵਿੱਚ ਲੈਂਗੁਏਜਿਸ ਦੇ ਬਾਰੇ ਰੱਖਿਆ ਸਰ ਨੇ, ਕਾਫੀ ਕੁਛ ਵੀਡੀਓ ਲੈਕਚਰਸ ਵੀ ਪਏ ਨੇ। ਅਤੇ ਸਰ, ਹੁਣ ਅਸੀਂ ਇੱਕ ਸੋਫਟਵੇਅਰ ਉੱਤੇ ਵਰਕ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਉਹ ਇੱਕ ਸਕੂਲ ਪ੍ਰੋਜੈਕਟ ਹੈ। ਉਹ ਸਕੂਲ ਦੇ ਵਿੱਚ ਲਈ ਕਾਫੀ ਜ਼ਿਆਦਾ ਬੈਨੀਫਿਟ ਹੈ। ਉਹਦੇ ਵਿੱਚ ਟਾਈਮ ਟੇਬਲ ਆਪਣੇ ਆਪ ਜਨਰੇਟ ਹੋਊਗਾ ਅਤੇ ਆਪਣੇ ਆਪ ਹੀ ਐਡਜਸਟ ਹੋਊਗਾ, ਸਿਰਫ ਸਾਨੂੰ ਉਹਦੇ ਵਿੱਚ ਡਿਟੇਲਸ ਭਰਨੀਆਂ ਨੇ।
ਕਿੱਥੋਂ ਸਿੱਖਿਆ ਪ੍ਰਾਪਤ ਕੀਤੀ ਤੁਸੀਂ ਨੇ ਇਹ?
ਆਹ ਮੈਂ ਮੈਮ ਸਹੀ।
ਕੀ ਨਾਮ ਹੈ ਤੁਹਾਡਾ ਜੀ?
ਕਿਰਨ ਵਾਲਾ।
ਕਿਰਨ ਜੀ, ਪੁੱਛਣਾ ਚਾਹੁੰਦਾ, ਤੁਹਾਡਾ ਬੱਚੇ ਅੱਜ ਵੱਡੇ ਵੱਡੇ ਬੱਚਿਆਂ ਨੂੰ ਮਾਤ ਦੇ ਰਹੇ ਨੇ, ਕਿਵੇਂ ਲੱਗਦਾ ਹੈ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਸਰ, ਬਹੁਤ ਜ਼ਿਆਦਾ ਵਧੀਆ ਫੀਲ ਹੋ ਰਿਹਾ ਹੈਗਾ ਤੇ ਵੈਂਕਟੇਸ਼ ਰਾਣਾ ਤੇ ਇਹਨਾਂ ਨੂੰ ਮੈਂ ਡੀਸੀ ਸਰ ਨਾਲ ਵੀ ਮਿਲਾ ਕੇ ਲੈ ਕੇ ਆਈ ਸੀ। ਤੇ ਹੁਣ ਇਹ ਇੱਕ ਜਿਹੜਾ ਪ੍ਰੋਜੈਕਟ ਤਿਆਰ ਕਰ ਰਹੇ ਨੇ ਸਕੂਲ ਟਾਈਮ ਟੇਬਲ ਦਾ, ਕਿਉਂਕਿ ਗਵਰਨਮੈਂਟ ਸਕੂਲ ਲਗਾ ਲਓ ਚਾਹੇ ਪ੍ਰਾਈਵੇਟ ਸਕੂਲ ਲਗਾ ਲਓ, ਉੱਥੇ ਅੱਜ ਤੱਕ online school time table generate ਕਰਨ ਦਾ ਕੋਈ ਪ੍ਰੋਜੈਕਟ ਨਹੀਂ ਬਣਿਆ ਹੈਗਾ। ਤੇ ਇਹਨਾਂ ਨੇ ਡੀਸੀ ਸਰ ਨਾਲ ਵੀ ਗੱਲ ਕੀਤੀ ਸੀ, ਡੀਸੀ ਸਰ ਨੂੰ ਵੀ ਦਿਖਾਇਆ ਸੀ। ਇਹਨਾਂ ਦਾ ਏਮ ਇਹੀ ਹੈਗਾ ਵੀ ਜੇ ਗਵਰਨਮੈਂਟ ਸਕੂਲ ਜਾਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਇਹਨਾਂ ਦਾ ਜਿਹੜਾ ਇਹ ਪ੍ਰੋਜੈਕਟ ਹੈ ਸਕੂਲ ਟਾਈਮ ਟੇਬਲ ਦਾ ਐਡਜਸਟਮੈਂਟ, ਇਹਦੇ ਵਿੱਚ ਟਾਈਮ ਟੇਬਲ ਵੀ ਆਟੋਮੈਟਿਕਲੀ ਜਨਰੇਟ ਹੋਵੇਗਾ ਤੇ ਜਿਸ ਤੇ ਕਿੰਨਾ ਟਾਈਮ ਵੇਸਟ ਹੋ ਜਾਂਦਾ, ਮੈਨੂਅਲੀ ਬਣਾਇਆ ਜਾਂਦਾ, ਪਰ ਫਿਰ ਵੀ ਉਹਦੇ ਵਿੱਚ ਬਹੁਤ ਸਾਰੀਆਂ ਕਮੀਆਂ ਰਹਿ ਜਾਂਦੀਆਂ ਨੇ। ਪਰ ਇਹ ਲੌਜਿਕ ਲਗਾ ਕੇ ਇੰਨਾ ਵਧੀਆ ਬਣਾਉਣਗੇ ਕਿ ਪਰਫੈਕਟ ਟਾਈਮ ਟੇਬਲ ਬਣੇ। ਤੇ ਜਿਹੜਾ ਐਡਜਸਟਮੈਂਟ ਦਾ ਉਹਦੇ ਵਿੱਚ ਪਾ ਰਹੇ ਨੇ, ਉਹਦੇ ਵਿੱਚ ਵੀ ਇਹ ਇਹੀ ਕਰ ਰਹੇ ਨੇ ਵੀ ਐਡਜਸਟਮੈਂਟ ਇੰਨੇ ਜ਼ਿਆਦਾ ਪਰਫੈਕਟ ਟੀਚਰ ਦੀ ਹੋਵੇ ਤਾਂ ਕਿ ਟੀਚਰ ਦੇ ਲੀਵ ਲੈਣ ਤੇ ਬੱਚਿਆਂ ਦੀ ਸਟੱਡੀ ਤੇ ਕੋਈ ਇਫੈਕਟ ਨਾ ਹੋਵੇ। ਡੀਸੀ ਸਰ ਨੂੰ ਇਹਨਾਂ ਦਾ ਇਹ ਪ੍ਰੋਜੈਕਟ ਬਹੁਤ ਜ਼ਿਆਦਾ ਵਧੀਆ ਲੱਗਿਆ।
ਕੀ ਏਜੰਡਾ ਕੀ ਹੈ, ਮਤਲਬ ਕਿ ਬੱਚਿਆਂ ਨੂੰ ਸਿਖਲਾਈ ਦੇਣਾ, ਕਿੰਨੇ ਕੁ ਬੱਚਿਆਂ ਨੂੰ ਮੁਫਤ ਸਿਖਲਾਈ ਦੇ ਚੁੱਕੇ ਹੋ, ਅਗਲਾ ਕਦਮ ਕੀ ਹੈ ਤੁਹਾਡਾ?
ਅਗਲਾ ਕਦਮ ਇਹੀ ਹੈ ਸਰ ਵੀ ਧੂਰੀ ਦੇ ਵਿੱਚ ਕੋਈ ਵੀ IT company ਨਹੀਂ ਹੈਗੀ ਤੇ IT company open ਕਰਕੇ ਬੱਚਿਆਂ ਨੂੰ ਰੋਜ਼ਗਾਰ ਦਿੱਤਾ ਜਾਵੇ, ਬੱਚਿਆਂ ਨੂੰ ਸਕਿੱਲ ਦਿੱਤਾ ਜਾਵੇ। ਦੇਖੋ, ਰੋਜ਼ਗਾਰ ਤਾਂ ਉਦੋਂ ਹੀ ਮਿਲਦਾ ਹੈਗਾ ਜਦੋਂ ਬੱਚਿਆਂ ਦੇ ਵਿੱਚ ਕੋਈ ਨਾ ਕੋਈ ਸਕਿੱਲ ਹੁੰਦੀ ਹੈਗੀ। ਤੇ ਇਹ ਸਟੂਡੈਂਟ ਤੇ ਮੈਂ ਖੁਦ ਵੀ ਕਾਫੀ ਇੱਕ ਨਵਕਿਰਨ ਐਜੂਕੇਸ਼ਨ ਫਾਊਂਡੇਸ਼ਨ ਨਾਲ ਜੁੜੀ ਹੋਈ ਹਾਂ। ਮੇਰਾ ਮੇਨ ਏਮ ਇਹੀ ਸੀ ਵੀ ਮੈਂ ਵੱਧ ਤੋਂ ਵੱਧ ਲੋਕਾਂ ਨੂੰ ਸਕਿੱਲ ਦੇਵਾਂ ਤੇ ਸਕਿੱਲ ਦੇ ਕੇ ਉਹਨਾਂ ਨੂੰ ਰੋਜ਼ਗਾਰ ਦੇ ਯੋਗ ਬਣਾ ਦਾਂ, ਤਾਂ ਕਿ ਉਹਨਾਂ ਨੂੰ ਦੇਖੋ, ਜੇ ਆਪਾਂ ਕਿਸੇ ਦੀ ਇੱਕ ਵਾਰ ਹੈਲਪ ਕਰਦੇ ਹਾਂ ਤਾਂ ਉਹਦੀ ਲਾਈਫ ਨਹੀਂ ਸੈੱਟ ਹੁੰਦੀ, ਪਰ ਜਦੋਂ ਆਪਾਂ ਉਹਨਾਂ ਨੂੰ ਰੋਜ਼ਗਾਰ ਦੇ ਕਾਬਲ ਬਣਾ ਦਿੰਦੇ ਹੈਗੇ ਤਾਂ ਜਦੋਂ ਉਹਨਾਂ ਨੂੰ ਰੋਜ਼ਗਾਰ ਮਿਲ ਜਾਂਦਾ ਤਾਂ ਉਹਨਾਂ ਦੀ ਪੂਰੀ ਲਾਈਫ ਹੈ ਜਿਹੜੀ ਉਹ ਸੈੱਟ ਹੋ ਜਾਂਦੀ ਹੈ। ਜੇ ਪਰਿਵਾਰ ਦੇ ਵਿੱਚੋਂ ਇੱਕ ਮੈਂਬਰ ਵੀ ਸੈੱਟ ਹੋ ਜਾਂਦਾ ਤਾਂ ਪੂਰੇ ਪਰਿਵਾਰ ਦੀ ਲਾਈਫ ਹੈ ਜਿਹੜੀ ਚੇਂਜ ਹੋ ਜਾਂਦੀ ਹੈਗੀ ਤੇ ਇਸ ਦੀ ਮੈਂ ਐਗਜ਼ਾਮਪਲ ਖੁਦ ਵੀ ਹਾਂ।